ਹਾਂ ਦੇਖੋ ਜੀ, ਹੁਣ ਨਾ ਕੈਂਪਰ ਦਾ ਪਾਣੀ ਨਾ ਪੀਆ ਕਰੋ, ਨਾਲੇ ਉਹਦੇ 'ਚ ਨਿਰੀ ਬਿਮਾਰੀ ਲੱਗਦੀ ਹੈ। ਹੁਣ ਤਾਂ ਮੈਂ ਘੜਾ ਸਾਫ਼ ਕਰ ਲਿਆ, ਪਰ ਫਿਰ ਵੀ ਤੁਸੀਂ ਇੱਕ ਨਵਾਂ ਘੜਾ ਲਿਆ ਦਿਓ ਮੈਨੂੰ।
ਠੀਕ ਹੈ।
ਹੁਣ ਆਪਾਂ ਹੋਇਆ ਤਾਂ ਕੁਛ ਨਹੀਂ ਜੀ, ਇਹ ਛੋਟਾ ਹੈ, ਦੋ ਘੜੇ ਭਰ ਦਿਆ ਕਰਾਂਗੇ, ਪਾਣੀ ਠੰਡਾ ਰਿਹਾ ਕਰੂਗਾ।
ਕਿਉਂ, ਇਹਨੂੰ ਕੀ ਹੋਇਆ? ਕੋਈ ਨਹੀਂ, ਲਿਆ ਦਾਂਗੇ। ਪਹਿਲਾਂ ਇਹ ਦੱਸੋ ਮੈਨੂੰ, ਤੁਹਾਨੂੰ ਇੱਥੇ ਆ ਕੇ ਕਿਵੇਂ ਲੱਗਿਆ ਘਰ ਬਾਰ? ਠੀਕ ਹੈ?
ਮੈਂ ਤਾਂ ਜੀ ਬਹੁਤ ਖੁਸ਼ ਹਾਂ, ਮੈਨੂੰ ਹੋਰ ਕੀ ਚਾਹੀਦਾ ਸੀ। ਮੈਂ ਇੱਕ ਅਨਾਥ ਸੀ ਜਿਹਦੇ ਕੋਈ ਨਾ ਮੰਗਰ ਸੀ ਨਾ ਮੂਹਰੇ ਸੀ। ਮੈਨੂੰ ਚੰਗਾ ਘਰ-ਬਾਰ ਮਿਲ ਗਿਆ, ਬਾਕੀ ਤੁਸੀਂ ਮਿਲੇ ਤੇ ਦਿਓਰ ਦੇ ਰੂਪ 'ਚ ਭਰਾ ਮਿਲ ਗਿਆ। ਹੋਰ ਮੇਰੇ ਵਰਗੀ ਅਨਾਥ ਨੂੰ ਇਦੋਂ ਜ਼ਿਆਦਾ ਚਾਹੀਦਾ ਵੀ ਕੀ ਹੈ? ਨਾਲੇ ਤੁਸੀਂ ਇਹ ਕਈਆਂ ਜਿਹੀਆਂ ਗੱਲਾਂ ਕਰਦੇ ਹੋ ਜੀ, ਤੁਸੀਂ ਇਹ ਸਭ ਕਿਉਂ ਪੁੱਛ ਰਹੇ ਹੋਗੇ?
ਉਹ ਤਾਂ ਠੀਕ ਹੈ, ਮੈਨੂੰ ਕੱਲ੍ਹ ਤਾਈ ਮਿਲੀ ਸੀ ਜੇ ਮੈਂ ਉੱਧਰਲੇ ਘਰ ਗਿਆ, ਅੰਦਰਲੇ ਘਰ, ਉਹ ਕਹਿੰਦੀ ਵੀ ਔਰਤ ਦੇ ਮਨ ਦੀ ਗੱਲ ਪੁੱਛ ਲੈਣੀ ਚਾਹੀਦੀ ਹੈ, ਮੈਂ ਤਾਂ ਪੁੱਛਦਾ ਤੈਨੂੰ ਹੈਂ, ਹੋਰ ਤਾਂ ਮੈਨੂੰ ਕੀ ਉਹ ਆ। ਜੱਸੀ ਕਿੱਥੇ? ਉਹ ਨਹੀਂ ਦਿੰਦਾ।
ਕੋਈ ਨਾ ਜੀ, ਇੱਥੇ ਆਉਣਾ। ਹਲੋ, ਆ ਹੀ ਗਿਆ ਜੱਸੀ ਵੀ।
ਸਤਿ ਸ਼੍ਰੀ ਅਕਾਲ ਵੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਕੋਈ ਨਾ ਕੋਈ ਨਾ, ਕਹਿ ਕੇ ਉਹਨੂੰ ਸਿਰ ਨਾ ਚੜਾ ਵਾਲਾ।
ਕੋਈ ਨਾ, ਜਵਾਕ ਹੈ ਵਿਚਾਰਾ, ਨਿਆਣਾ ਹੈ, ਨਾਲੇ ਜਿਹੜੀ ਐਸ਼ ਕਰਨੀ ਹੈ ਆਪਣੇ ਸਿਰ ਤੇ ਕਰ ਲੂਗਾ। ਹੋਰ ਦੱਸ।
ਉਹ ਤਾਂ ਗੱਲ ਠੀਕ ਆ, ਤੈਨੂੰ ਮੈਂ ਕਹਿਣਾ ਵੀ ਹਿਸਾਬ ਦੇ ਹੀ ਰੱਖ ਇਹਦੇ ਨਾਲ।
ਕੋਈ
ਭਾਬੀ ਜੀ, ਮੈਂ ਕਾਲਜ ਜਾਣਾ ਸੀਗਾ।
ਚੱਲ ਮੈਂ ਖੇਤੇ ਜਾ ਆਵਾਂ।
ਕੋਈ ਨਾ ਜੱਸੀ, ਤੂੰ ਕਾਲਜ ਜਾਣਾ ਨਾ, ਮੈਂ ਰੋਟੀ ਦੀ ਬੁਰਕੀ ਬਣਾ ਲਿਆ ਮਾਂ ਤੇ ਉਹ ਬੁਰਕੀਆਂ ਖਾ ਜੀ ਜਾਂਦਾ ਜਾਂਦਾ।
ਨਹੀਂ ਭਾਬੀ, ਰੋਟੀ ਤਾਂ ਨਹੀਂ ਮੈਂ ਖਾਂਦਾ ਗਾ, ਮੈਂ ਨਹੀਂ ਖਾਂਦਾ ਰੋਟੀ। ਰੋਟੀ ਮੈਂ ਉੱਥੇ ਕਾਲਜ 'ਚ ਖਾ ਲੂੰਗਾ ਕੁਛ ਮੈਂ।
ਹੋ ਸਾ ਸਾਰਾ ਦਿਨ ਚੰਦਰਿਆ ਭੁੱਖਾ ਮਰੇਗਾ, ਦੋ ਬੁਰਕੀਆਂ ਖਾਂਦੇ ਕਿੰਨਾ ਕੁ ਟਾਈਮ ਲੱਗਣਾ ਹੈਗਾ?
ਨਹੀਂ ਨਹੀਂ ਭਾਬੀ, ਮੈਂ ਨਹੀਂ ਖਾਣੀ ਗੀ ਰੋਟੀ, ਮੈਂ ਉੱਥੇ ਕਾਲਜ 'ਚ ਕੁਛ ਖਾ ਲੈਣਾ ਗਾ, ਮੈਂ ਕੰਟੀਨ 'ਚੋਂ ਖਾ ਲੂੰਗਾ ਕੁਛ।
ਚੱਲ ਠੀਕ ਹੈ, ਰੁਕ ਜਾ, ਨਹੀਂ ਰੋਟੀ ਖਾਣੀ ਨਾ, ਚਾਹ ਬਣੀ ਪਈ ਹੈ, ਦੋ ਘੁੱਟ ਚਾਹ ਦੀਆਂ ਪੀ ਆ।
ਭਾਬੀ ਚਾਹ ਤਾਂ ਚੱਲ ਜਾ।
ਕੋਈ ਨਾ ਜੱਸੀ, ਰੁਕ ਜਾ ਤੂੰ ਦੋ ਮਿੰਟ।
ਭਾਬੀ, ਬਾਈ ਕੀ ਕਹਿੰਦਾ ਸੀ?
ਬਾਈ ਨੇ ਕੀ ਕਹਿਣਾ ਤੇਰੇ ਨੇ, ਕਹਿੰਦਾ ਜੱਸੀ ਨੂੰ ਐਵੇਂ ਜਵਾਕ ਜਵਾਕ ਕਹਿ ਕੇ ਸਿਰ ਨਾ ਚਾੜ ਲਈ। ਤੇ ਆਹ ਲੈ ਪੀ ਲੈ ਚਾਹ, ਦੋ ਘੁੱਟਾਂ ਚਾਹ ਦੀਆਂ ਪੀ ਜਾ, ਮੁੜ ਕੇ ਸਾਰਾ ਦਿਨ ਮੈਨੂੰ ਵੀ ਸੋਚ ਰਹਿੰਦੀ ਐ ਵੀ ਜਵਾਕ ਭੁੱਖਾ ਹੀ ਵਗ ਗਿਆ।
ਹਾਂ। ਨਹੀਂ ਭਾਬੀ, ਉਹ ਤਾਂ ਮੈਂ ਕੰਟੀਨ 'ਚ ਖਾ ਲੈਣਾ ਹੁੰਦਾ ਕੁਛ ਨਾ ਕੁਛ।
ਚਲ ਠੀਕ ਐ। ਦੇਖ ਜੱਸੀ, ਤੂੰ ਮੇਰਾ ਪੁੱਤ ਵੀ ਐ ਤੇ ਦਿਓਰ ਵੀ ਐ, ਦੇਖੀ ਕਿਤੇ ਕੋਈ ਲਾਂਭਾ ਨਾ ਦਵਾ ਦੀ।
ਨਹੀਂ ਨਹੀਂ ਭਾਬੀ ਜੀ, ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਗਾ। ਮੈਂ ਉੱਥੇ ਪੜ੍ਹਨ ਲਈ ਜਾਂਦਾ ਗਾ ਵੀ, ਇਹੋ ਜਿਹਾ ਕੰਮ ਕਰਨ ਲਈ ਨਹੀਂ ਜਾਂਦਾ।
ਹੋ ਤਾਂ ਮੈਨੂੰ ਤੇਰੇ ਤੇ ਪੂਰਾ ਮਾਣ ਐ। ਚੱਲ ਕੋਈ ਨਾ ਜੱਸੀ, ਜਾ ਫਿਰ ਹੁਣ ਤੂੰ ਕਾਲਜ।
ਚੰਗਾ ਭਾਬੀ।
ਠੀਕ ਐ। ਹੇ ਰੱਬਾ, ਮੇਰੇ ਪਰਿਵਾਰ ਨੂੰ ਕਦੇ ਕਿਸੇ ਦੀ ਨਜ਼ਰ ਨਾ ਲੱਗੇ, ਬੁਰੀ ਨਜ਼ਰ ਤੋਂ ਬਚਾਈ, ਨਾਲੇ ਸਾਡੇ ਪਰਿਵਾਰ ਦਾ ਪਿਆਰ ਐਸੇ ਤਰ੍ਹਾਂ ਬਣਾ ਕੇ ਰੱਖੀ।
ਉਹ ਸੁਰਜਣਾ, ਉਹ ਸੁਰਜਣਾ,
ਆ ਤੇਰਾ ਕੱਖ ਨਾ ਰਹੇ ਤੇਰਾ ਕਾਲਾ, ਮਗਰੋਂ ਬਾਜ ਮਾਰ ਦੇ।
ਉਹ ਬਾਜ ਕੀ ਤੈਨੂੰ ਪਤਾ ਨਹੀਂ ਗੱਲ ਦਾ,
ਕੀ ਕੀ ਗੱਲ ਦਾ?
ਉਹ ਸੋਨੀ ਦਾ ਵਿਆਹ ਹੋ ਗਿਆ।
ਅੱਛਾ ਓਏ,
ਹਾਂ, ਉਹ ਤਾਂ ਭਰਜਾਈ ਦਿਖਾ ਕੇ ਲਿਆਵਾਂ ਤੈਨੂੰ, ਆ ਬਾਬੇ ਦੀ ਮੱਟੀ ਵਰਗੀ ਜਮਾ।
ਚਲੋ ਬਾਬਾ ਦਰਸ਼ਨ
ਆ ਚੱਲੀਏ, ਲੈ ਆ ਜਾ, ਚੱਕ ਮੈਂ ਜੇ ਪੈਰੀ ਹੋ ਜਾ ਕਰ, ਆ ਜਾ। ਆ ਗਿਆ ਘਰ ਤਾਂ ਸੋਨੀ ਦਾ,
ਬੜਾ ਯਾਰ
ਲੇਟ ਹੋਈ ਜਾਂਦੇ ਆਪਾਂ।
ਉਹ ਵੀ ਸੋਹਣਾ ਲੱਗਦਾ ਹੈ।
ਹੁਣ ਸੋਨੀ ਨੇ ਕਹਿੰਦੇ ਨੇ ਜਾਰੀ ਵਾਲਾ ਕੰਮ ਕੱਚਾ ਕੀਤਾ,
ਜਦ ਦੇਖ ਲਾ ਦੱਸਿਆ ਵੀ ਨਹੀਂ, ਮਾਲ ਦੀ ਗੱਲ।
ਦੱਸਿਆ ਹੀ ਨਹੀਂ। ਮੈਂ ਵੀ ਕਿਤੇ ਕੱਲ ਮੱਥਾ ਟੇਕਣ ਗਿਆ ਸੀ, ਉਦੋਂ ਦੇਖਿਆ ਸੀ ਮੈਂ ਤਾਂ।
ਅੱਛਾ
ਹਾਂ ਲੈ ਰੌਲਾ ਨਾ ਪਾ, ਆਹ ਇੱਟਾਂ ਜਿਹੇ ਤੇ ਚੜ੍ਹ ਕੇ ਦੇਖ ਲੈ ਭਰਜਾਈ, ਆਹ ਇੱਟਾਂ ਜਿਹੇ ਤੇ ਚੜ੍ਹ ਕੇ ਦੇਖ ਲੈ ਪਾਲਾ ਦਰਸ਼ਨ।
ਹੂੰ ਇੱਥੋਂ ਦੀ ਦੇਖ ਜੋ
ਉਹ ਤਾਂ ਹਨੇਰੇ ਚ ਵੀ ਸੂ
ਪਰ ਚਾਨਣ ਹੋਇਆ ਪਿਆ ਹੋ ਹਨਾ।
ਹੁਣ ਤਾਂ ਦੇਣਾ।
ਤੇਰੀ ਭੈਣ ਨੂੰ ਓਏ ਬੱਲ ਜਮਾ ਲਾਈਟ ਹੀ ਆ ਓਏ, ਚਾਨਣ ਕਰ ਰੱਖਿਆ।
ਓਏ ਰੌਲਾ ਨਾ ਪਾ,
ਕਾਲਾ ਤੇਰੇ ਵਾਲੀ ਗੱਲ ਹੈ ਮਾਰ
ਜਮਾ ਨੌ ਵਾਟ ਦੇ ਬੱਲਾਂ ਵਰਗੀ ਹੈ ਜਮਾ,
ਕੰਜਰਾ, ਇਹ ਤਾਂ ਫੁੱਲ ਆਪਣੇ ਵਿਹੜੇ ਲੱਗਣਾ ਸੀ ਉਹ ਕੰਜਰਾ।
ਜਮਾ ਨੌ ਵਾਟ ਦੇ ਬੱਲਾਂ ਵਰਗੇ ਦੱਸਿਆ।
ਹਾਂ ਤੇਰੀ ਗੱਲ ਸੋਲਾਂ ਆਨਿਆ ਕਾਲਿਆ। ਚੱਲ ਆ ਜਾ ਮੋਟਰ ਤੇ ਚੱਲ, ਚੱਲ ਉਹ ਆ ਜਾ ਤੂੰ, ਚੱਲ ਯਾਰ ਆ ਮੋਟਰ ਤੇ ਚੱਲ।
ਚੱਲ ਗਏ ਸੁਨੇਹਾ ਹਜੇ, ਚੱਲ ਫਿਰ ਸਿੱਧਾ ਮੋਟਰ ਤੇ ਚੱਲ।
ਅੱਜ ਤਾਂ ਕਾਲਾ ਖੁਸ਼ ਕਰਤਾ ਤੈਂ ਓਏ।
ਮੰਨ ਗਿਆ?
ਮੰਨ ਗਿਆ ਮੰਨ ਗਿਆ, ਬਹੁਤ ਯਾਰ ਬੜਾ ਸਕੀਮੀ ਬੰਦਾ ਹੈ ਤੈਂ।
ਦੇਖ ਲੈ ਜਮਾ ਮੱਖਣ ਦਾ ਪੇੜਾ ਹੀ ਆ ਭਰਜਾਈ।
ਜਮਾ ਲੱਜ ਦੇ ਦੀ ਮੁੱਲ ਮੋੜਤਾ ਯਾਰ।
ਇਹ ਤਾਂ ਸੋਨੀ ਨੇ ਕਿਤੇ ਪਹਿਲਾਂ ਚੌਲ ਚੂਲ ਪੁੰਨ ਕੀਤੇ ਆ ਹੈਂ, ਪਰ ਚੌਲ ਖੋਲਾਂਗੇ ਆਪਾਂ।
ਹਾਂ ਇਹ ਮੰਨਣੀ ਪਊ, ਕਰਮ ਚੰਗੇ ਨਾ। ਲੈ ਚਿੱਤ ਖੁਸ਼ ਕਰਤਾ ਕਾਲਿਆ, ਅੱਜ ਤਾਂ ਪਿੱਗ ਪਾ ਪਾ।
ਆਪਣੇ ਕੋਲ ਤਾਂ ਬਸ ਬੀਅਰ ਵਾਰ ਹੀ ਜੱਟਾਂ ਦਾ ਪਈ ਹੁੰਦੀ ਉਰੇ ਤਾਂ।
ਅੱਛਾ ਨਾ ਇਹ ਤਾਂ ਤੇਰਾ ਸੋਖਰ ਰੱਖਦਾ
ਹਾਂ ਹਾਂ ਹਰੇਕ ਵੇਲੇ। ਮੈਂ ਪਾਲੀ ਨੂੰ ਆਪਣੇ ਨੂੰ ਆਖਿਆ ਵੀ ਹਰਾ ਪਾਈ ਚਾਹੇ ਨਾ ਪਾਈ, ਆ ਮੇਰੇ ਤੇ ਪਈ ਹੋਵੇ। ਅੱਜ ਪਾਣੀ
ਪਾਣੀ ਰੁੱਖੀ ਚੱਲਣ ਦੇ ਯਾਰ, ਅੱਜ ਤਾਂ ਖੁਸ਼ ਹੈ ਚਿੱਤ। ਹੂੰ
ਕਾਲੀ ਨਾ ਕਰੀ ਬਾਲੀ। ਇੱਕ ਦਿਨ ਮੈਂ ਹੋਰ ਦੱਸਦਾ ਗੱਲ, ਉਹਨੂੰ ਪੁੱਛੀ ਕੋਈ ਸਾਲੀ ਸੂਲੀ ਹੁੰਦੀ ਉਹਦੀ, ਉਹਦੀ ਭੈਣ ਹੋਈ ਛੋਟੀ, ਮੇਰੀ ਵੀ ਰੋਟੀ ਪੱਕਦੀ ਕਰਨੀ ਆ।
ਉਹ ਪਿੰਡ ਵੱਜਿਆ ਨਹੀਂ ਮੰਗ ਤੇ ਪਹਿਲਾਂ ਆਲੀ ਹੋ ਗਈ। ਲੈ ਪਿੱਗ ਹੋਰ ਪਾ, ਮੈਂ ਜਾਣਾ ਜਾਣਾ ਛੇਤੀ।
ਉਹ ਛੇਤੀ ਤਾਂ ਵਗ ਜੀ, ਪਰ ਮੇਰੀ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ ਵੀ ਸੁਣ, ਪੁੱਛ ਲਈ।
ਹਾਂ ਉਹ ਪੁੱਛ ਲੂੰ ਮੈਂ ਤੇਰਾ ਇਹ ਜਿਹਾ ਪੁੱਛੂ ਮੈਂ ਆਪ ਦਾ ਤਾਂ ਉਹ।
ਐਨੀ ਕਾਹਲੀ ਕਾਹਤੋਂ ਕਰਦਾ, ਟਕਿਆਈ ਨਾਲ ਚੱਲ ਪਾ।
ਉਹ ਆਪਾਂ ਇਕੱਠੇ ਚੱਲਾਂਗੇ।
ਨਾ ਮੈਂ ਤਾਂ ਜਾਣਾ, ਮੈਂ ਬਾਪ ਦਾ ਜ-
ਇੰਨੀ ਕਾਹਲੀ ਕਰੀ ਜਾਣਾ ਪਤੰਦਰਾ, ਦੱਸ ਕੀ ਪਾਊਗਾ ਤੱਤੀ ਖੀਰ ਚ ਹੱਥ ਮੈਨੂੰ ਲੱਗਦਾ ਹੈ।
ਅੱਜ ਚਿੱਤ ਖੁਸ਼ ਹੋ ਗਿਆ।
ਚੱਲ ਆਪੇ ਆਪਦੀ ਬਣੀ ਨਿਬੇੜੂ।
ਓਏ ਸੋਨੀ, ਓਏ ਸੋਨੀ ਹੈਗਾ ਭਾਈ?
ਨਾ ਜੀ, ਉਹ ਤਾਂ ਖੇਤ ਗਏ ਨੇ। ਤੁਸੀਂ ਕੌਣ?
ਮੈਂ ਸੁਰਜਣ ਸਿੰਘ।
ਕੋਈ ਨਾ ਜੀ, ਜਦੋਂ ਆ ਗਏ ਉਹਨਾਂ ਨੂੰ ਦੱਸ ਦਾਂਗੇ। ਕੋਈ ਕੰਮ ਸੀਗਾ?
ਕੰਮ ਸੀਗਾ, ਉਹਨਾਂ ਨੂੰ ਕਹਿੰਦੇ ਸੁਰਜਣ ਸਿੰਘ ਆਇਆ ਸੀ।
ਕੋਈ ਨਾ ਜੀ, ਜਦੋਂ ਆਏ ਮੈਂ ਕਹਿ ਦੂੰਗੀ ਉਹਨਾਂ ਨੂੰ।
ਭਰਜਾਈ, ਪਾਣੀ ਦਾ ਗਲਾਸ ਮਿਲੂ?
ਹਾਂਜੀ, ਕੋਈ ਗੱਲ ਨਹੀਂ, ਲਿਆ ਦਾਨੇ ਆ।
ਲੈ।
ਹਲੋ ਜੀ।
ਤੁਸੀਂ ਸੁਰਜਣ ਦੇ ਥੱਪੜ ਮਾਰਿਆ, ਤੁਹਾਨੂੰ ਮਹਿੰਗਾ ਪਊਗਾ, ਤੁਹਾਨੂੰ ਮਹਿੰਗਾ ਪਊਗਾ।
ਕੋਈ ਨਾ, ਤੁਰ ਜਾ ਮੇਰੇ ਘਰੋਂ, ਬਹੁਤ ਦੇਖਿਆ ਤੇਰੇ ਵਰਗੇ ਮਲੰਗ।
ਕੋਈ ਨਹੀਂ, ਲੱਗ ਜੂ ਪਤਾ, ਲੱਗ ਜੂ ਪਤਾ। ਤੂੰ ਸੁਰਜਣ ਨੂੰ ਜਾਣਦੀ ਨਹੀਂ ਚੀਜ਼ ਕੀ ਹੈ, ਕੀ ਸ਼ੈ ਹੈ। ਤੂੰ ਵਾ- ਵੱਡੀ ਦੁੱਧ ਧੋਤੀ, ਮੈਂ ਤੇਰੀਆਂ ਘਕਾਉਂ ਗੁੱਡੀਆਂ। ਉਹ ਕਲਾ ਕਿੱਥੇ ਮਰਿਆ? ਓਏ ਆ ਜਾ, ਕਿੱਧਰ ਮਰ ਗਿਆ? ਓਏ ਆ ਜਾ, ਕਿੱਧਰ ਮਰ ਗਿਆ?
ਕਿਵੇਂ ਬਾਹਲਾ ਹੀ ਰੌਲਾ ਪਾਉਂਦਾ ਹੋਣਾ, ਕੀ ਹੋ ਗਿਆ?
ਸੁਰਜਣ ਦੇ ਸੁਰਜਣ ਦੇ ਗਲਾ ਮੈਨੂੰ ਹੱਥ ਪਾਇਆ। ਕੋਈ ਨਹੀਂ ਸੁਰਜਣ, ਐ ਨਹੀਂ ਪਤਾ ਵੀ ਸੈ ਕੀ ਹੈ। ਆ ਕੰਜਰਾ ਕਿੱਧਰ ਮਰਿਆ ਸੀ?
ਓਏ ਇੱਥੇ ਹੀ ਆ ਮੈਂ, ਉਹ ਕਰਦਾ ਸੀ ਸਫਾਈ ਉਧਰੋਂ।
ਤੈਨੂੰ ਪਤਾ ਨਹੀਂ ਵੀ ਕੀ ਅੱਗ ਮੱਚੀ ਪਈ ਐ, ਵੀ ਕੀ ਹੋਈ ਜਾਂਦਾ ਹੈ?
ਕੀ ਹੋ ਗਿਆ ਅੱਜ? ਕੀ ਹੋ ਗਿਆ? ਬਾਹਲੀ ਗਰਮ ਹੋਣਾ, ਗੱਲ ਕੀ ਹੋ ਗਈ?
ਲੈ ਬੋਤਲ ਚੱਕ ਕੇ ਲਿਆ ਪਹਿਲਾਂ।
ਤੜਕੀ ਬੋਤਲ ਅੱਜ।
ਆਹੋ, ਮੈਂ ਤੈਨੂੰ ਦੱਸੂਗਾ। ਤੜਕੀ ਬੋਤਲ ਵਿੱਚ ਲਿਆ, ਮਰ ਜਾ ਜਰਕ ਦੇ
ਆ ਗਿਆ, ਆ ਗਿਆ, ਲਿਆਉਣਾ।
ਟੁੱਟੇ ਹੱਥਾਂ ਵਾਲਾ
ਆ ਗਿਆ ਬਾਈ, ਆ ਗਿਆ।
ਕਾਲਜੇ ਨੂੰ ਅੱਗ ਲੱਗੀ ਪਈ ਐ।
ਲੈ ਜਾ, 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 ਲੈ ਜਾ, ਚੱਕ ਕਰਾ।
ਆ ਜਾ, ਆ ਜਾ। ਕਿਵੇਂ ਹੈ ਮਰਿਆ ਵਾਂਗੂ ਤੁਰਦਾ ਐ?
ਉਹ ਉਹ ਵੱਡੀ ਢੋਲੀ ਚੋਂ ਪਾ ਕੇ ਲਿਆਇਆ ਹੁਣ।
ਵੱਡੀ ਢੋਲੀ ਚੋਂ ਪਾ ਕੇ ਲਿਆਇਆ। ਚੱਜ ਨਾਲ ਗਾਲ ਦੇ, ਪਾ ਦੇ ਜਿੰਨੇ ਪ- ਇਹ ਕਿਹੜਾ ਚੜਦੀ ਅੱਜ।
ਉਹ ਗਿੱਲ ਨਹੀਂ ਚੱਕ ਲਦਾ, ਕਿੰਨੀ ਕੁ ਪਤਾ? ਇਹੋ ਜਿਹਾ ਕੀ ਕਰਿਆ ਕੋਈ?
ਬਾ ਕਰਿਆ, ਮੈਂ ਤੈਨੂੰ ਫੇਰ ਦੱਸੂ। ਨਾ ਐ ਕਰ ਲਾ।
ਨਾਲ ਤਾਂ ਮਾਰ ਲਾ।
ਆਹ, ਕਾਲੇ
ਹੋਰ ਦੱਸ।
ਤੈਨੂੰ ਦੱਸੂ ਦੱਸੂ ਪੰਜ ਮਿੰਟ ਠਹਿਰ ਜਾ, ਦੱਸੂ।
ਕੀ ਕਰਿਆ ਦੱਸ ਤਾਂ ਦੇ। ਹੂੰ
ਦਾ ਪੈਗ ਹੋਰ ਪਾ ਕਾਲੇ, ਇੱਕ ਹੋਰ ਪਾ ਦੇ, ਮੈਂ ਤੈਨੂੰ ਦੱਸਦਾ ਫੇਰ।
ਹੋਰ ਪਾਵਾਂ ਇੱਕ? ਉਹ ਇੱਕੇ ਲੱਗਤ ਕਿਤੇ ਬਾਹਲੀ ਨਾ ਹੋ ਜੇ,
ਬਾਹਲੀ ਕਿਧਰੇ ਨਹੀਂ ਚੜਦੀ ਮੈਨੂੰ।
ਕਿਤੇ ਘਰੇ ਹੀ ਨਾ ਜਾਇਆ ਜਾਵੇ।
ਓਏ ਨਹੀਂ ਕਾਲਾ ਧਾਰਕ ਨਾ ਤੇਰੀ ਤਾਂ ਨਾ ਪੱਟਣੀ ਪੈ ਜੇ ਮੈਨੂੰ ਇੱਥੇ।
ਮਨ ਤਾਂ ਲੱਗਦਾ ਕਰਿਆ ਤੂੰ ਕੰਮ ਕੋਈ।
ਕੋਈ ਨਹੀਂ ਕੰਮ ਕਰਿਆ, ਤੂੰ ਪੈਗ ਫੜਾ ਦੇ।
ਤੇਰੀਆਂ ਗੱਲਾਂ ਤੋਂ ਲੱਗਦਾ, ਮੈਂ ਤੈਨੂੰ ਤਾਂਹੀਓ ਕਿਹਾ ਸੀ ਵੀ ਕਾਹਲਾ ਨਾ ਪੈ ਬਾਹਲਾ।
ਓ ਯਾਰ
ਕਰਦੀ ਕੋਈ ਗੱਲ?
ਗਾਵੇਂ ਚ ਹੱਥ ਹੁਣ ਤੂੰ ਆਪੇ ਅੱਗੇ ਪੀਸ ਹੋ ਜਾ।
ਅੱਛਾ, ਕਿ ਕਰੀਏ ਹੱਲ ਆਪਾਂ?
ਹੱਲ ਹੱਲ ਤਾਂ ਇਹੋ ਜਿਹਾ ਕਰਾਂਗੇ, ਖੜ ਖੜ ਕੇ ਦੇਖਣਗੇ ਵੀ ਕੀ ਆਹ ਕੀ ਹੋ ਗਿਆ।
ਹੋ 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 ਹੋ। ਭਾਬੀ ਜੀ, ਭਾਈ।
ਹਾਂ। ਹਾਂ ਜੱਸੀ।
ਭਾਬੀ ਜੀ, ਪਾਣੀ ਲੈ ਆ ਭਾਬੀ।
ਹਾਂ ਜੱਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਭਾਬੀ ਜੀ ਮੈਂ ਆ ਰਿਹਾ ਹਾਂ?
ਮੈਨੂੰ ਜਦ ਤੂੰ ਆਵਾਜ਼ ਮਾਰੀ ਸੀ ਪਤਾ ਲੱਗ ਹੀ ਗਿਆ। ਨਾਲੇ ਮਾਵਾਂ ਨੂੰ ਪੁੱਤਾਂ ਦੇ ਪਤਾ ਦੂਰੋਂ ਹੀ ਲੱਗ ਜਾਂਦਾ ਹੈ।
ਹੋਰ?
ਜੱਸੀ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਵੀ। ਦੱਸੋ ਭਾਬੀ ਜੀ।
ਜੱਸੀ, ਆਪਣੇ ਘਰੇ ਕੋਈ ਸੁਰਜਨ ਨਾਂ ਦਾ ਬੰਦਾ ਆਇਆ ਸੀ।
ਆਪਣੇ ਘਰੇ ਭਾਬੀ ਜੀ?
ਹਾਂ।
ਉਹ ਸੁਰਜਣ ਉਹਨਾਂ ਦਾ, ਢਾਣੀ ਵਾਲਿਆਂ ਦਾ ਸੁਰਜਣ?
ਪਤਾ ਨਹੀਂ ਕੌਣ ਸੀ, ਬੜਾ ਹੀ ਗਿਰਿਆ ਹੋਇਆ ਤੇ ਬਦਤਮੀਜ਼ ਬੰਦਾ ਸੀ।
ਐਂ ਕੀ ਕਰੀਏ ਭਾਬੀ ਉਹਨੇ?
ਪਾਣੀ ਦਾ ਗਲਾਸ ਮੰਗਣ ਦੇ ਬਹਾਨੇ ਮੈਨੂੰ ਛੂੰਹਦਾ ਸੀਗਾ ਤੇ ਫਿਰ ਮੇਥੋਂ ਵੀ ਗੁੱਸੇ 'ਚ ਉਹਦੇ ਚਪੇੜ ਵੱਜ ਗਈ।
ਉਹ ਸੁਰਜਣ ਸੀਗਾ ਭਾਬੀ?
ਹਾਂ, ਕਹਿੰਦਾ ਤਾਂ ਕੋਈ ਸੁਰਜਨ ਹੀ ਸੀਗਾ।
ਅੱਛਾ, ਤੇ ਤੁਸੀਂ ਬਾਈ ਨੂੰ ਦੱਸਿਆਗਾ?
ਨਹੀਂ ਨਹੀਂ, ਮੇਰੀ ਤੇਰੇ ਨਾਲ ਹੀ ਗੱਲ ਹੋਈ ਹੈ ਜੱਸੀ। ਉਦੋਂ ਬਾਅਦ ਕੋਈ ਨਾ ਜੱਸੀ, ਠੰਡਾ ਰਹਿ, ਇਹੋ ਜਿਹਾ ਕੋਈ ਕੰਮ ਨਾ ਕਰੀ ਜਿਹਦੇ ਬਾਅਦ ਚ ਪਛਤਾਣਾ ਪਵੇ ਆਪਾਂ ਨੂੰ।
ਨਹੀਂ ਭਾਬੀ, ਉਹਨੇ ਆਪਣੇ ਘਰ ਦੀ ਇੱਜ਼ਤ ਤੇ ਹੱਥ ਪਾਇਆਗਾ ਤੇ ਹੁਣ ਉਹਦੇ ਨਾਲ ਉਹੋ ਜਿਹੀ ਹੋਊਗੀ ਜਿਹੋ ਜਿਹੀ ਉਹਨੇ ਕੀਤੀ ਹੈਗੀ।
ਜੱਸੀ, ਮੈਂ ਤਾਂ ਤੈਨੂੰ ਫੇਰ ਵੀ ਇਹੀ ਗੱਲ ਸਮਝਾਉਣੀ ਆ ਵੀ ਜਿਹੜੀ ਗੱਲ ਹਨਾ ਸਮਝੌਤੇ ਨਾਲ ਹੋ ਜੇ, ਉਹਦੇ ਵਰਗੀ ਕੋਈ ਗੱਲ ਨਹੀਂ ਹੁੰਦੀ। ਪਰ ਹਾੜੇ ਕੋਈ ਇਹੋ ਜਿਹਾ ਕੰਮ ਨਾ ਕਰਿਓ ਵੀ ਬਾਅਦ ਚ ਮੈਨੂੰ ਪਛਤਾਣਾ ਪਵੇ। ਮੇਰਾ ਦੇਖਣ ਨੂੰ ਕੀ ਹੈ, ਤੂੰ ਤੇ ਤੇਰਾ ਵੀਰਾ, ਮੈਂ ਤੁਹਾਡਾ ਕਦੇ ਵੀ ਕੋਈ ਨੁਕਸਾਨ ਨਹੀਂ ਦੇਖ ਸਕਦੀ ਹੁੰਦਾ।
ਕੋਈ ਗੱਲ ਨਹੀਂ ਭਾਬੀ, ਤੁਸੀਂ ਜਿਵੇਂ ਕਹਿੰਦੇ ਹੋਗੇ ਆਪਾਂ ਉਹਦੇ ਨਾਲ ਪੰਚਾਇਤ 'ਚ ਗੱਲ ਕਰ ਲਾਂਗੇ, ਪੰਚਾਇਤ ਦੇ ਸਹਾਰੇ ਆਪਾਂ ਗੱਲ ਕਰ ਲਾਂਗੇ ਉਹਦੇ ਨਾਲ।
ਹਾਂ।
ਠੀਕ ਆ?
ਹਾਂ ਹਾਂ।
ਤੇ ਆਪਾਂ ਪਹਿਲਾਂ ਪੰਚਾਇਤ ਨੂੰ ਸੱਦ ਲੈਂਦੇ ਹੈਗੇ ਤੇ ਪੰਚਾਇਤ 'ਚ ਉਹਨੂੰ ਸੱਦ ਕੇ ਫੇਰ ਉਹਨੂੰ ਪੁੱਛਾਂਗੇ ਵੀ ਕੀ ਕਹਿੰਦਾ ਹੈਗਾ।
ਹਾਂ। ਨਹੀਂ ਨਹੀਂ ਜੱਸੀ, ਤੂੰ ਬਹਿ ਜਾ, ਮੇਰੀ ਗੱਲ ਸੁਣ।
ਨਹੀਂ ਭਾਬੀ, ਉਹਦੇ ਨਾਲ ਤਾਂ ਆਪਾਂ ਨਿਬੇੜਾ ਕਰਕੇ ਹੀ ਹਟਾਂਗੇ ਹੁਣ।
ਕੋਈ ਨਾ, ਤੂੰ ਬਹਿ ਕੇ ਮੇਰੀ ਗੱਲ ਸੁਣ। ਦੇਖ, ਆਪਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਕੱਲ ਨੂੰ ਆਪਾਂ ਨੂੰ ਪਛਤਾਣਾ ਪਵੇ।
ਕੋਈ ਨਹੀਂ ਅੱਗੇ।
ਅੱਜ ਆਇਆ ਚੂਹਾ ਉੱਠਦੇ ਪੈਰ ਦੇ ਥੱਲੇ। ਅੱਜ ਦੇਖਦੇ ਆ ਇਹਨਾਂ ਦਾ, ਦੇਖਦੇ ਆ ਵੀ ਕੀ ਬਣਦਾ। ਅੱਜ ਪਾਉਣੇ ਆ ਇਹਨਾਂ ਦੇ ਘਰੇ ਅੱਗ। ਅੱਜ ਲਾਉਂਗਾ ਮੈਂ ਬਾਦਲਾ, ਅੱਜ ਲਾਉਂਗਾ ਬਾਦਲਾ।
ਕਿਵੇਂ ਅੱਜ ਬਾਹਲੀ ਖੁਸ਼ ਆ?
ਅੱਜ ਤਾਂ ਬੜਾ ਖੁਸ਼ ਕੀ, ਮੈਂ ਬੜਾ ਵਧੀਆ ਸੀਨ ਦੇਖ ਕੇ ਆਇਆ।
ਕਿਵੇਂ, ਕੀ ਹੋ ਗਿਆ?
ਉਹ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਈਆਂ, ਉਹ ਸੋਨੀ ਵਾਲੀ ਤੇ ਦਿਓਰ ਭਰਜਾਈ ਦੋਨੇ ਇਕੱਠੇ ਬੈਠੇ ਚੋਲ ਮੋਲ ਕਰਦੇ ਦੇਖ ਲਏ ਮੈਂ।
ਬਸ ਐਡੀ ਕੀ ਗੱਲ ਆ?
ਲੈ ਤੈਨੂੰ ਐਡੀ ਕੁ ਲੱਗਦੀ ਐ, ਮੈਨੂੰ ਤਾਂ ਚੰਗਿਆੜੀ ਮਿਲੀ ਆ।
ਹਾਂ,
ਹੁਣ ਦੇਖੀ ਭਾਂਬੜ ਕੱਢਦਾ ਮੈਂ, ਕੱਢੂ ਜਲੂਸ ਪੰਚਾਇਤ ਚ ਉਹਨਾਂ ਦਾ।
ਮੈਂ ਤੈਨੂੰ ਇੱਕ ਗੱਲ ਦੱਸਦਾ,
ਹਾਂ।
ਪੰਚਾਇਤ ਚ ਨਾ ਕਰ।
ਓਏ ਆਹੀ ਗੱਲ ਤੂੰ ਸੋਨੀ ਨੂੰ ਦੱਸ, ਉਹਨਾਂ ਦਾ ਫਰਕ ਪਊ ਆਪਸ ਵਿੱਚ। ਸੋਨੀ ਉਹਦੇ ਦੋ ਮਾਰੂ ਗੁੱਤਨੀ ਚ, ਕਲੇਸ਼ ਪਊਗਾ, ਉਹਦਾ ਤਲਾਕ ਹੋਊਗਾ, ਕਬੂਤਰੀ ਆਪੇ ਆਪਣੀ ਛਤਰੀ ਤੇ।
ਹੂੰ। ਚੱਲ
ਉਹਦੇ ਕੋਲੇ ਜਾ ਤੂੰ, ਮੈਂ ਤਾਂ ਕਰਾਂ ਕੰਮ ਆਪਦਾ।
ਠੀਕ ਹੈ, ਮੈਂ ਜਾਣਾ, ਤੂੰ ਉਹਨੂੰ ਦੇਖੀ ਭਲਾ। ਲੈ ਅੱਜ ਦਾ ਦਿਨ ਹੀ ਬਾਹਲਾ ਵਧੀਆ ਚੜਿਆ। ਸੋਨੀ ਉਹ ਫਿਰਦਾ ਇਕੱਲਾ ਹੀ, ਅੱਜ ਭਾਰਦਾ ਇਹਦੇ ਕੰਨ। ਉਹ ਕਿਵੇਂ ਆ ਸੋਨੀ?
ਠੀਕ ਆ ਬਾਈ, ਠੀਕ ਆ ਸੁਰਜਨ, ਹੋ ਠੀਕ ਆ?
ਉਹ ਕਿਵੇਂ ਆ ਓਏ?
ਠੀਕ ਆ ਬਾਈ, ਠੀਕ ਆ, ਤੂੰ ਦੱਸ।
ਉਹ ਸਾਲਾ ਕੱਲੇ ਕੱਲੇ ਨਹੀਂ ਵਿਆਹ ਕਰਾ ਲਿਆ ਓਏ, ਜਮਾ ਦੱਸਿਆ ਹੀ ਨਹੀਂ ਤੈਂ।
ਉਹ ਕਾਹਨੂੰ ਯਾਰ ਬਾਈ, ਕਾਹਨੂੰ ਯਾਰ ਬਾਈ, ਦੱਸਣਾ ਸੀ, ਕਾਹਲੀ ਕਾਹਲੀ ਚ ਹੋ ਗਿਆ ਬਸ ਐਵੇਂ।
ਕਾਹਲੀ ਕਾਹਲੀ ਚ ਹੋ ਗਿਆ।
ਕੋਈ ਨਾ ਬਾਈ ਨੇ ਕਰਦੇ ਆ ਪਾਰਟੀ ਆਪਾਂ।
ਉਹ ਪਾਰਟੀ ਦਾ ਭੁੱਖਿਆ ਤੂੰ ਇੱਥੇ ਪੱਟੀ ਚੱਲ ਮਿੱਟੀ, ਘਰੇ ਵੀ ਮਾੜਾ ਮੋਟਾ ਧਿਆਨ ਰੱਖ ਲਿਆ ਕਰ।
ਹਾਂ
ਇੱਕ ਤਾਂ ਤੇਰੇ ਊਂ ਹਾਣ ਪ੍ਰਵਾਨ ਦੀ ਨਹੀਂ, ਠੀਕ ਹੈ, ਥੋੜਾ ਜਿਹਾ ਹਾਣ ਪ੍ਰਵਾਨ ਘਰੇ ਉਹ ਪਾਰਟੀ ਦਾ ਇਕੱਲਾ ਹੁੰਦਾ ਹੈ, ਉਹਨਾਂ ਦਾ ਆਪ ਚ।
ਹਾਂ,
ਅੱਜ ਮੈਂ ਦੇਖਿਆ,
ਕੀ ਵਿਚਾਰਦਾ ਪਾਈ ਜਾਂਦਾ ਯਾਰ ਭਾਈ, ਸਿੱਧੀ ਗੱਲ ਦੱਸ ਮੈਨੂੰ।
ਸਿੱਧੀ ਗੱਲ ਦੱਸ ਦਿਆਂ, ਸਿੱਧੀ ਗੱਲ ਅੱਜ ਮੈਂ ਆਪ ਖੁਦ ਅੱਖੀਂ ਦੇਖਿਆ, ਇੱਕ ਦੂਜੇ ਦੇ ਐ ਮੂੰਹ 'ਚ ਬੁਰਕੀਆਂ ਪਾਈਆਂ।
ਹਾਂ ਹਾਂ, ਇਹ ਕਿੱਡੀ ਗੱਲ ਹੈ ਯਾਰ ਬਾਈ, ਉਹ ਆਪਦੀ ਭਾਬੀ ਨੂੰ ਮਾਂ ਮੰਨਦਾ, ਉਹ ਪੁੱਤ ਮੰਨਦੀ ਹੈ ਉਹਨੂੰ, ਮੇਰੇ ਭਰਾ ਨੂੰ। ਹੈਂ, ਇਹ ਕਿੱਡੀ ਗੱਲ ਹੈ, ਇਹ ਪਾ ਲੀਆਂ ਮੂੰਹ ਚ ਬੁਰਕੀਆਂ।
ਚੱਲ ਮੈਂ ਸਮਝਾਉਣਾ ਸੀ ਸਮਝਾਤਾ, ਅੱਗੇ ਤੂੰ ਆਪਦਾ ਸੋਚ ਲਈ ਜਿਵੇਂ ਤੇਰਾ ਟਾਈਮ ਲੱਗਿਆ ਤੈਨੂੰ।
ਤੇਰੀਆਂ ਤਾਂ ਉਹੀ ਪੁੱਠੀਆਂ ਗੱਲਾਂ ਸੁਰਜਣਾ।
ਚੰਗਾ ਕੋਈ ਨਹੀਂ।
ਯਾਰ ਇਹ ਗੱਲ ਸਹੀ ਤਾਂ ਨਹੀਂ ਕਹਿੰਦਾ ਸੀ, ਕਿਤੇ ਗੱਲ ਹੋਰ ਹੀ ਹੋਈ ਹੋਵੇ। ਆਪਾਂ ਇੱਥੇ ਖਪੀ ਜਾਂਦੇ ਹਾਂ, ਕੰਮ ਕਰੀ ਜਾਂਦੇ ਹਾਂ, ਕਿਤੇ ਛੋਟਾ ਹੋਰ ਹੀ ਨਾ ਚੰਦ ਚਾੜ੍ਹ ਦੇ ਕੋਈ। ਚੱਲ ਚੱਲੀਏ ਯਾਰ ਘਰ ਨੂੰ, ਸਪਰੇਅ ਜਿਹੀ ਕੀਤੀ ਮੱਕੀ ਤੇ, ਕੱਪੜੇ ਵੀ ਲਾਈਏ ਸਪਰੇਅ ਵਾਲੇ, ਚੱਲੀਏ। ਚੱਲ ਕੱਪੜੇ ਕੋਠੇ 'ਚ ਪਾ ਕੇ ਹੋਰ ਚੱਲੀਏ ਘਰ ਨੂੰ। ਇਹ ਤਾਂ ਪਤੰਦਰ ਹੋਰ ਹੀ ਗੱਲਾਂ ਦੱਸੀ ਜਾਂਦਾ। ਚੱਲੀਏ ਯਾਰ, ਅਚਾਰ ਵੀ ਪਾ ਲੈ ਰੇਹੜੀ 'ਚ। ਇਹਨੇ ਤਾਂ ਹੋਰ ਹੀ ਗੱਲ ਕੱਢ ਮਾਰੀ ਪਤੰਦਰ ਨੇ, ਕਾਲਜੇ ਚੀਰ ਕੇ ਰੱਖਤਾ ਮੇਰੇ ਤਾਂ। ਕੋਈ ਇਹੋ ਜਿਹੀ ਗੱਲ ਸੁਣੀ ਨਹੀਂ ਸੀ ਕਦੇ ਵਾਸਤਾ ਨਹੀਂ।
ਭਾਂ ਦੀ ਪਹਿਲਾਂ ਘਰ ਮਸਾਂ ਬਚਿਆ ਹੈਗਾ, ਉਂਗਲਾਂ ਲਾ ਲਾ ਕੇ ਹੁਣ ਹੋਰ ਉਹ ਕਰਨਗੇ, ਘਰ ਪੱਟਣਗੇ।
ਉਹ ਤੇਰੀ ਉਮਰ ਦਾ ਤੇ ਉਹਦੀ ਉਮਰ ਦਾ ਕੋਈ ਮੇਲ ਨਹੀਂ ਉਹਨਾਂ ਦਾ ਆਪ ਚ ਨਿਗਾਹ ਮਾਰਦਾ ਕੰਜਰਾ, ਮੈਂ ਤਾਂ ਕੀ ਲੈਣਾ।
ਇੱਕ ਦੂਜੇ ਦੇ।
ਚੱਲ ਇਹ ਉਹ ਘਰੇ ਆ ਕੋਈ?
ਹਾਂਜੀ।
ਬਾਈ ਬਾਰੇ ਸੁਣਿਆ ਸੀਗਾ, ਬਹੁਤ ਮਾੜਾ ਕੰਮ ਹੋਇਆ।
ਚਲੋ ਜੀ, ਵਾਹਿਗੁਰੂ ਦੀ ਮਰਜ਼ੀ ਹੈ, ਜੋ ਕਰਮਾਂ 'ਚ ਲਿਖਿਆ ਸੀ ਉਹ ਤਾਂ ਹੋ ਕੇ ਹੀ ਖੜਦਾ ਹੈ।
ਠੀਕ ਆ, ਹੁਣ ਫਿਰ
ਇਹ ਤੁਸੀਂ ਕੀ ਕਰਦੇ ਹੋ? ਇਹ ਤੈਨੂੰ ਕਿਹਾ ਵੀ ਪਾਸੇ ਹਟ ਕੇ ਗੱਲ ਕਰ।
ਉਹ
ਕੀ ਹੋਇਆ ਭਾਬੀ, ਕੀ ਹੋਇਆ, ਕੀ ਹੋਇਆ ਭਾਬੀ? ਉਹ ਤੂੰ ਮੈਨੂੰ ਭਾਬੀ ਨੂੰ ਆਖਾਂ
ਬਸ ਬਹੁਤ ਹੋ ਗਿਆ, ਬਹੁਤ ਚੱਲ ਲਿਆ ਤੇਰਾ ਧੱਕਾ, ਹੁਣ ਤੇਰਾ ਅੰਤ ਆ ਗਿਆ।
ਹੁਣ ਨਹੀਂ ਚੜਦੇ ਸੀ ਤੈਨੂੰ ਵਿੱਚ ਸੱਥ ਦੇ ਵਿੱਚ ਵੱਢਾਂਗੇ ਤੈਨੂੰ,
ਉਹ ਜਿਹੜਾ ਕੋ ਕਰਨਾ ਕਰ ਲਿਓ।
ਤੈਨੂੰ ਮਾਰਾਂਗੇ ਤੈਨੂੰ ਅਸੀਂ।
ਉਹ
ਤੂੰ ਸਾਡੀ ਇੱਜ਼ਤ ਨੂੰ ਹੱਥ ਪਾਉਣ ਲੱਗ ਗਿਆ, ਹੰਕਾਰ ਗਿਆ ਤੂੰ।
ਫਿਰ ਸੁਰਜਣ ਨੂੰ ਵੀ ਜਾਣਦੇ ਨਹੀਂ।
ਜਾਣਦੇ ਹਾਂ ਅਸੀਂ ਤੈਨੂੰ, ਤੈਨੂੰ ਵੱਢਾਂਗੇ,
ਹਾਂ, ਸਾਰਾ ਪਿੰਡ ਉਂਗਲਾਂ ਤੇ ਨੱਚਦਾ,
ਉਹ ਪਿੰਡ ਹੀ ਨੱਚਦਾ ਹੋਣਾ, ਤੁਰ ਜਾ ਤੁਰ ਜਾ
ਜਾਣਦੇ ਨਹੀਂ ਸੁਰਜਣ ਨੂੰ।
ਅਸੀਂ ਜਾਣਦੇ ਤੈਨੂੰ।
ਓਏ ਸਾਰਾ ਪਿੰਡ ਇੱਕ ਪਾਸੇ ਕੱਢਦਾ ਮੈਂ,
ਤੂੰ ਤੁਰ ਹੋ ਜਾ ਜਾ ਵਗ ਜਾ, ਦੇਖਿਆ ਤੇਰੇ ਵਰਗੇ।
ਵੇਖੇ ਨਹੀਂ ਫਿਰ ਵੀਹ ਦੇਖਣਾ, ਇੱਕ ਹੀ ਮੈਂ ਨਹੀਂ ਦੇਖਿਆ।
ਉਹ ਕੋਈ ਨਾ, ਤੈਨੂੰ ਪਿੰਡ ਦਾ ਕੁੱਤਾ ਨਹੀਂ ਪੁੱਛਦਾ, ਤੁਰ ਜਾ। ਜੱਸੀ, ਤੂੰ ਹਲੇ ਤੱਕ ਇੱਥੇ ਹੀ ਤੁਰਿਆ ਫਿਰਦਾ ਹੈ?
ਹਾਂਜੀ ਭਾਬੀ।
ਕੀ ਗੱਲ, ਤਿਆਰ ਨਹੀਂ ਹੋਇਆ? ਕਾਲਜ ਨਹੀਂ ਜਾਣਾ ਤੂੰ ਅੱਜ?
ਨਹੀਂ ਭਾਬੀ, ਮੈਂ ਕਾਲਜ ਨਹੀਂ ਜਾਣਾ ਹੁਣ।
ਜੱਸੀ, ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਕਾਲਜ ਨਹੀਂ ਜਾਣਾ? ਨਾ ਪੜ੍ਹ ਲਿਖ ਲੈ, ਕੋਈ ਚੰਗਾ ਕੰਮ ਮਿਲ ਜੂਗਾ। ਕਦੋਂ ਤੱਕ ਇੱਥੇ ਟੱਕਰਾਂ ਮਾਰੀ ਜਾਏਗਾ?
ਨਹੀਂ ਭਾਬੀ, ਮੈਂ ਹੁਣ ਸਾਰਾ ਕੰਮ ਸੰਭਾਲਣਾਗਾ ਘਰ ਦਾ, ਖੇਤੀਬਾੜੀ ਦਾ ਸਾਰਾ ਕੰਮ ਹੁਣ ਮੈਂ ਹੀ ਸੰਭਾਲੂਗਾ। ਹੁਣ ਮੈਂ ਕਾਲਜ ਨਹੀਂ ਜਾਣਾਗਾ ਬਸ।
ਕੋਈ ਨਾ ਜੱਸੀ, ਤੂੰ ਟੈਨਸ਼ਨ ਨਾ ਲੈ, ਸਾਰਾ ਕੰਮ ਹੋ ਜਾਊਗਾ, ਕੁਛ ਨਹੀਂ ਰਹਿੰਦਾ। ਪਰ ਤੂੰ ਪੜ੍ਹ ਲਿਖ ਲੈ, ਤੇਰੇ ਬਾਈ ਤੋਂ ਬਾਅਦ ਆਪਾਂ ਉਹਦਾ ਸੁਪਨਾ ਪੂਰਾ ਕਰਨਾ ਹੈ। ਨਾਲੇ ਹੁਣ ਤੂੰ ਹੀ ਸਭ ਕੁਝ ਦੇਖਣਾ ਹੈ, ਇਹ ਸਾਰਾ ਕੁਝ ਤਾਂ ਹੁੰਦਾ ਰਹੂਗਾ।
ਨਹੀਂ ਭਾਬੀ, ਮੈਂ ਜਾਣਾ ਹੀ ਨਹੀਂ ਹੈਗਾ ਕਾਲਜ, ਮੈਂ ਮੈਂ ਜਾਣਾ ਨਹੀਂ ਹੈਗਾ ਕਾਲਜ। ਭਾਬੀ, ਮੈਂ ਜਾਣਾ ਨਹੀਂ।
ਬਾਈ ਜੱਸੀ, ਸਰਪੰਚ ਨੇ ਸੱਦਾ ਤੈਨੂੰ, ਸਰਪੰਚ ਉੱਥੇ ਇਕੱਠ ਹੋ ਰਿਹਾ ਤੇਰੇ ਤੇ।
ਕਿੱਥੇ?
ਸਰਪੰਚ ਕੇ ਘਰੇ।
ਸਰਪੰਚ ਕੇ ਘਰੇ ਇਕੱਠ?
ਆਪਾਂ ਨੇ ਇਹੋ ਜਿਹਾ ਕੀ ਕਰਤਾ ਜਿਹੜਾ ਸਰਪੰਚ ਦੇ ਘਰੇ ਇਕੱਠ ਹੋ ਗਿਆ?
ਭਾਬੀ, ਇਹ ਇਹ ਜਿਹਾ ਕੀ ਕੰਮ ਹੋ ਗਿਆ ਬਾਈ?
ਪਤਾ ਨਹੀਂ ਬਈ, ਸਰਜਨ ਨੇ ਕੀਤਾਗਾ।
ਸੁਰਜਨ ਨੇ? ਕੋਈ ਨਾ ਜੱਸੀ, ਤੂੰ ਟੈਨਸ਼ਨ ਨਾ ਲੈ।
ਭਾਬੀ।
ਮੈਂ ਜਾਣੀ ਆ ਪੰਚਾਇਤ ਚ।
ਨਹੀਂ ਭਾਬੀ, ਨਹੀਂ ਨਹੀਂ, ਤੂੰ ਰਹਿਣ ਦੇ।
ਬਈ ਛੇਤੀ ਆ ਯਾਰ।
ਮੈਨੂੰ ਜਾਣ ਦੇ ਭਾਬੀ, ਮੈਂ ਜਾਣਾਗਾ। ਅੱਜ ਮੈਂ ਘਰ ਦਾ ਨਿਬੇੜਾ ਉਹਦਾ। ਕੋਈ ਗੱਲ ਨਹੀਂ, ਇਹ ਜਿਆਦੇ ਸਿਰ ਚੜੀ ਜਾਂਦਾ ਭਾਬੀ। ਅੱਜ ਜਾਂ ਮੈਂ ਨਹੀਂ ਤੇ ਜਾਂ ਉਹ ਨਹੀਂ ਹੈਗਾਗਾ। ਮੈਂ ਜਾਣਾ ਪੰਚਾਇਤ ਚ।
ਸੁਰਜਨ ਨੇ ਵੀ ਹੱਥ ਧੋ ਕੇ ਹੀ ਸਾਡੇ ਮਗਰ ਪੈ ਗਿਆ, ਪਤਾ ਨਹੀਂ ਕਿਉਂ ਜਿਉਣ ਨਹੀਂ ਦਿੰਦਾ। ਛੰਦਰੇ ਨੇ ਜੇ ਪਿੰਡ 'ਚ ਰਹਿਣਾ ਮੁਸ਼ਕਲ ਕਰਤਾ।
ਸਰਪੰਚ ਸਾਹਿਬ, ਦੱਸੋ ਜੀ ਕੀ ਗੱਲ ਹੋ ਗਈ, ਕਾਹਤੋਂ ਕੱਟ ਕੀਤਾ ਮੇਰੇ ਤੇ? ਇਹ ਬੰਦਾ ਹੀ, ਇਹ ਬੰਦਾ ਨਾ ਸਾਰਿਆਂ ਨਾਲ ਪਿੰਡ ਤੋਂ ਹੀ ਸਾਡੇ ਘਰੇ ਆਉਂਦਾ ਜੀ ਇਹ ਬੰਦਾ, ਤੇ ਮੇਰੀ ਭਾਬੀ ਨਾਲ ਇਹ ਗਲਤ ਹਰਕਤਾਂ ਕਰਦਾ ਜੀ, ਕਦੇ ਹੱਥ ਲਾਉਂਦਾ ਜੀ, ਕਦੇ ਕੁਛ ਕਰਦਾ ਜੀ, ਕਦੇ ਕੁਛ ਕਰਦਾ ਜੀ ਇਹ।
ਠੀਕ ਹੈ ਜੀ।
ਤੇ ਇਹ ਬੰਦੇ ਨੂੰ ਤੁਸੀਂ ਅ- ਇਹ ਬੰਦੇ ਨੇ ਮੇਰੇ ਤੇ ਹੀ ਕੱਟ ਕਰ ਲਈ, ਕਾਹਤੋਂ ਕੀਤਾ ਜੀ? ਇਹਨੂੰ ਪੁੱਛੋ ਜੀ ਕੀ ਗੱਲ ਹੈ।
ਹਾਂ ਦੱਸ ਭਾਈ ਸੁਰਜਨ ਸਿੰਘ, ਕਿਵੇਂ ਇਕੱਠ ਕਰਿਆ ਮੁੰਡੇ ਤੇ?
ਸਰਪੰਚ ਸਾਹਿਬ, ਮੈਂ ਤਾਂ ਗਿਆ ਸੀ ਦੋ ਸੌ ਕਰਨ।
ਅੱਛਾ।
ਇਹਨਾਂ ਦੇ ਘਰੇ
ਇਹ ਇਲਜ਼ਾਮ ਲਾਉਂਦੇ ਆ ਜੀ, ਅਸੀਂ ਤਾਂ ਸਾਡਾ ਸੋਨੀ ਲਿਹਾਜੀ ਸੀਗਾ, ਅਸੀਂ ਤਾਂ ਉਹਦੇ ਨਾਲ ਇੰਨਾ ਵਰਤਦੇ ਆ।
ਅਸੀਂ ਤਾਂ ਦੋ ਸੌ ਕਰਨ ਗਏ ਸੀਗੇ।
ਇਹ ਸਾਨੂੰ ਗਲਤ ਕਹਿੰਦੇ ਇਹਨੂੰ, ਇਹ ਸਹੀ ਬੰਦਾ ਹੈਗਾ ਦੇਖੋ।
ਹਾਂ, ਤੇ ਪਾਪੀਆਂ ਦੇ ਪਾਪ ਹੁੰਦਾ ਜੀ।
ਗਲਤ ਨਹੀਂ ਜੀ, ਇਹਨੇ ਮੇਰੀ ਭਾਬੀ ਨਾਲ ਗਲਤ ਹਰਕਤ ਕੀਤੀ ਹੈ ਜੀ ਘਰੇ ਜਾ ਕੇ।
ਹਾਂ, ਇਹ ਦੋਸ਼ ਲਾਉਂਦਾ ਜੀ ਮੇਰੇ ਯਾਰ ਤੇ, ਇਹ ਸਹੀ ਬੰਦਾ ਜੀ, ਵਧੀਆ।
ਤੇਰਾ ਬੰਦਾ ਸਹੀ ਨਹੀਂ ਹੈਗਾ।
ਉਹ ਤੂੰ ਟਿਕ ਜਾ ਚਮਚਾ ਜਿਹਾ।
ਤੇ ਕਿਵੇਂ ਜਾ ਕੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਣੇ ਤੂੰ?
ਉਹ ਕਦੇ ਅਸੀਂ ਕੋਈ ਗਲਤ ਕੰਮ ਕੀਤਾ?
ਅਸੀਂ ਪੰਚਾਇਤ 'ਚ ਆਏ ਕਹਿੰਦੇ ਆ ਵੀ ਸਰਪੰਚ ਸਾਹਿਬ ਚੱਲ
ਅਸੀਂ ਤਾਂ ਸਾਨੂੰ ਕਹਿਣਾ ਵੀ ਕਾਹਨੂੰ ਦੱਸਣੀਆਂ ਗੱਲਾਂ ਸਾਰੀਆਂ।
ਹੱਥ ਫੜਦਾ ਸੀ। ਅਸੀਂ ਯਾਰ ਸੀ ਸਾਡਾ, ਯਾਰ ਸੀ ਸਾਡਾ ਸੋਨੀ।
ਇਹਨੇ ਬਾਈ ਮੇਰੇ ਤੇ ਮੈਨੂੰ ਢਾਇਆ ਵੀ ਆ ਮੇਰੇ ਘਰੇ ਜਾ ਕੇ। ਯਾਰ ਸੀਗਾ ਫਿਰ ਯਾਰ ਨਾਲ
ਸਾਡੀ ਬਹੁਤ ਗੂੜੀ ਸੀ ਉਹਦੇ ਨਾਲ।
ਹਾਂ,
ਹਰਕਤਾਂ ਕਰੇਗਾ ਤੂੰ?
ਇਹੋ ਜਿਹੀਆਂ ਹਰਕਤਾਂ ਕਰੇਗਾ। ਅਸੀਂ ਕਹਿੰਦੇ ਕਾਹਨੂੰ ਮੂੰਹ
ਦੱਸੋ ਇਹਨੂੰ ਸਰਪੰਚ ਸਾਹਿਬ।
ਉਹ ਕੋਈ ਨਾ ਭਾਈ, ਪੰਚਾਇਤ ਚ ਲੜੋ ਨਾ, ਪਹਿਲਾਂ ਤਾਂ ਚੁੱਪ ਕਰਕੇ ਖੜੋ।
ਖੋਲਣਾ, ਕਾਹਨੂੰ ਮੂੰਹ ਖੋਲਣਾ। ਸਰਪੰਚ ਸਾਹਿਬ, ਜਦੋਂ ਤੁਸੀਂ ਫੈਸਲਾ ਕਰੋਗੇ ਉਹ ਮੁਸ਼ਕਲ ਹੋਊਗਾ, ਫਿਰ ਜਿਵੇਂ ਚੱਲੂਗਾ ਉਹ ਮੁਸ਼ਕਲ ਹੈ।
ਕਿਵੇਂ ਆਏ, ਕਿਵੇਂ ਚੱਲੂਗਾ? ਜੇ ਤੂੰ ਹੁਣ ਸਾਡੇ ਘਰੇ ਗਿਆਗਾ ਤਾਂ ਤੈਨੂੰ ਅਸੀਂ ਵਿੱਚੋਂ ਦੇੜਾਂਗੇ, ਤੂੰ ਸਾਡੀ ਇੱਜ਼ਤ ਤੇ ਹੱਥ ਪਾਉਣਾਗਾ।
ਓਏ ਨਹੀਂ, ਮੇਰਾ ਯਾਰ ਇਹੋ ਜਿਹੀ ਗਲਤ ਗੱਲ ਨਹੀਂ ਕਰਦਾ, ਇਹ ਸਹੀ ਹੈ ਬੰਦਾ, ਤੁਸੀਂ ਗਲਤ ਕਹਿੰਦੇ ਉਹਨੂੰ।
ਚਲ ਕੋਈ ਨਹੀਂ, ਪਤਾ ਲੱਗ ਜੂ
ਤੂੰ ਇਹਦੀ ਹਾਮੀ ਭਰੀ ਜਾਂਦਾ ਵਾ ਤੂੰ।
ਓਏ ਨਹੀਂ ਭਾਈ, ਲੜੋ ਨਾ ਓਏ।
ਓਏ ਤੁਸੀਂ ਗਲਤ।
ਦੇਖ ਭਾਈ ਜੱਸੀ, ਤੇਰੇ ਭਰਾ ਨਾਲ ਵੀ ਸਾਡੀ ਲਿਆ ਸੀ ਸੁਰਜਨ ਸਿੰਘ।
ਹਾਂ
ਦੇਖੋ, ਜਿਆਦਾ ਤੂੰ ਭਾਈ ਆਪਦੀ ਕਰ ਲੈ ਰੋਟੀ ਪੱਕਦੀ ਉਹਦੇ ਨਾਲ, ਤੇ ਨਹੀਂ ਅਸੀਂ ਭਾਈ ਉਹ ਕੁੜੀ ਨੂੰ ਤੋਰਾਂਗੇ।
ਸਰਪੰਚ ਸਾਹਿਬ, ਤੁਸੀਂ ਕੀ ਗੱਲਾਂ ਕਰਦੇ ਹੋ? ਮੇਰੇ ਮਾਮਾ ਵਰਗੀ ਹੈ ਜੀ।
ਹੋਰ ਫਿਰ ਦੋਨਾਂ ਦੀ ਅਸੀਂ ਗੱਲ ਸੁਣ ਲਈ ਬਾਈ, ਠੀਕ ਆ? ਐ ਤਾਂ ਰੋਜ਼ ਰੋਜ਼ ਦੀ ਤੁਹਾਡੀ ਲੜਾਈ, ਕੰਮ ਭੈੜਾ ਹੋ ਜਾਊਗਾ ਤੁਹਾਡਾ।
ਕੋਈ ਨਹੀਂ ਬਾਈ, ਸਰਪੰਚ ਦੀ ਤਾਂ ਫਿਰ ਆਪਾਂ ਨੂੰ ਪੰਚਾਇਤ ਦੀ ਤਾਂ ਸੁਣਨੀ ਪਊ।
ਕੋਈ ਗੱਲ ਨਹੀਂ, ਅਸੀਂ
ਹਾਂ,
ਠੀਕ ਆ।
ਤੁਹਾਨੂੰ ਫੈਸਲਾ ਕਰਕੇ ਦੱਸਦੇ ਹਾਂ ਜੀ ਘਰੇ ਜਾ ਕੇ।
ਹਾਂ, ਇਹ ਗੱਲ ਕਰੋ, ਜਾਂ ਤਾਂ ਤੂੰ ਆਪਦੀ ਰੋਟੀ ਪੱਕਦੀ ਕਰ ਉਹਦੇ ਨਾਲ, ਤੇ ਨਹੀਂ ਅਸੀਂ ਕੁੜੀ ਨੂੰ ਤੋਰਾਂਗੇ ਭਾਈ।
ਠੀਕ ਹੈ ਜੀ।
ਤੂੰ ਸੱਜਣ ਭਾਈ ਗੱਲ ਸੁਣ ਲਾ, ਜੇ ਨਾ ਘਰੀ ਜਾਂਦਾ ਦੇਖ ਲੈਣਾ ਘਰ ਕੰਨੀ, ਤਾਂ ਤੇਰੇ ਨਾਲ ਇਹ ਜਿਵੇਂ ਕਰਨਗੇ ਫਿਰ ਉਵੇਂ ਦੇਖੀ ਜਾਊਗੀ ਇਹ।
ਜੀ। ਕੋਈ ਸਰਪੰਚ ਸਾਹਿਬ ਜਿਵੇਂ ਦੇਖ ਲਿਓ ਯਾਰ, ਜਦੋਂ ਸਰਪੰਚ ਸਾਹਿਬ ਨੇ ਕਹੇ ਤਾਂ
ਦੇਖਣਾ ਵੀ ਕਹੇਗਾ ਸਰਪੰਚ ਸਾਹਿਬ ਉਧਰ।
ਦੇਖੋ ਸਰਪੰਚ ਸਾਹਿਬ
ਠੀਕ ਹੈ, ਜਿਵੇਂ ਸਰਪੰਚ
ਸਾਨੂੰ
ਉਧਰ
ਕਹਿੰਦਾ।
ਮਨਜ਼ੂਰ ਆ ਯਾਰ,
ਨੇ ਕਹਦਾ ਸਾਨੂੰ ਮਨਜ਼ੂਰ ਹੈ, ਪੰਚਾਇਤ ਨੇ ਕਹਦਾ ਜਿਵੇਂ।
ਉਧਰ ਜਾਣਾ ਨਹੀਂ ਚਾਹੀਦਾ ਹੁਣ ਤੂੰ, ਠੀਕ ਆ?
ਨਹੀਂ ਜਾਂਦਾ, ਪਰ ਇਹ ਇਹ ਵੀ ਆਪਦੀ ਔਕਾਤ 'ਚ ਰਹਿਣਾ।
ਆਪ ਜ਼ਿੰਮੇਵਾਰ ਹੋਏਗਾ ਦੁਆ ਤੂੰ।
ਸਾਡੇ ਤੇ ਦੋਸ਼ ਨਾ ਲਾਉਣ ਜੀ ਕੋਈ।
ਇਹਨਾਂ ਨੂੰ ਕਹਿਤਾ, ਇਹਨਾਂ ਨੂੰ ਸਾਰੀ ਗੱਲ ਸਮਝਾਤੀ, ਹੁਣ ਤੂੰ ਇਦੋਂ ਆਪਦਾ ਆਪ ਜ਼ਿੰਮੇਵਾਰ ਹੋਏਗਾ ਜਿਹਨੇ ਘਰ ਕੰਨੀ ਗਿਆ ਤਾਂ।
ਹਾਂ, ਤੇ ਤੁਸੀਂ ਵੀ ਜ਼ਿੰਮੇਵਾਰ ਹੋਵੋਗੇ, ਮੈਂ ਤੁਹਾਨੂੰ ਦੱਸਾਂ।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ ਸਰਪੰਚ
ਹਾਂ
ਉਹ ਪੰਚਾਇਤ ਨੇ ਫੈਸਲਾ ਕਰਤਾ, ਕੋਈ ਗੱਲ ਨਹੀਂ।
ਸਾਹਿਬ। ਓਕੇ ਸਰਪੰਚ ਸਾਹਿਬ, ਅਸੀਂ ਚੱਲਦੇ ਜੀ।
ਹਾਂ, ਸਹੀ ਗੱਲ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਜੱਸੀ, ਕੀ ਹੋ ਗਿਆ ਹੈ? ਮੂੰਹ ਜਿਹਾ ਕਿਉਂ ਲਮਕਾਇਆ? ਨਾਲੇ ਕੀ ਗੱਲ ਹੋਈ ਹੈ ਪੰਚਾਇਤ 'ਚ?
ਭਾਬੀ, ਕੀ ਦੱਸਾਂ ਪੰਚਾਇਤ 'ਚ ਕੀ ਗੱਲ ਹੋਈ ਹੈ, ਕੀ ਲੋਕ ਆਪਣੇ ਬਾਰੇ ਸੋਚਦੇ ਨੇ ਬਾਈ ਤੋਂ ਬਾਅਦ।
ਕੀ ਜੱਸੀ, ਜੋ ਵੀ ਗੱਲ ਹੈ ਨਾ ਮੈਨੂੰ ਖੋਲ ਕੇ ਦੱਸ, ਐਵੇਂ ਬੁਝਾਰਤਾਂ ਜੀਆਂ ਨਾ ਪਾ।
ਬੁਝਾਰਤਾਂ ਨਹੀਂ ਭਾਬੀ, ਪਿੰਡ ਵਾਲੇ ਸੋਚਦੇ ਨੇ ਵੀ ਜੱਸੀ ਆਪਦੀ ਭਾਬੀ ਨਾਲ ਵਿਆਹ ਕਰਵਾ ਲੇ ਸਾਤੋਂ, ਜਾਂ ਉਹ ਕਿਸੇ ਨੂੰ ਹੋਰ ਨਾਲ, ਵੀ ਅਸੀਂ ਪਿੰਡ ਵਾਲੇ ਬੰਦੇ ਹੋਰ ਨਾਲ ਤੋਰਾਂਗੇ। ਕਹਿੰਦੇ ਉਹਦਾ ਘਰਾਂ ਵਾਲਾ ਵੀ ਮੰਨ ਕੇ ਚੱਲ ਜਦੋਂ ਦਾ ਗਿਆ ਗਾ ਤੇ ਵੀ ਸਾਥੋਂ ਇਹ ਦੇਖਿਆ ਨਹੀਂ ਜਾਂਦਾ। ਉਹ ਸੁਰਜਨ ਨੇ ਸਾਰੇ ਕਿਤੇ ਇਹ ਗੱਲ ਫੈਲਾਤੀ ਵੀ ਇਹ ਦਿਓਰ ਭਰਜਾਈ ਆਪਸ ਵਿੱਚ ਮਾੜੇ ਨੇਗੇ, ਜਾਂ ਤਾਂ ਇਹ ਵਿਆਹ ਕਰਵਾ ਲੈਣ ਤੇ ਨਹੀਂ ਕੁੜੀ ਕਿਤੇ ਹੋਰ ਤੋਰਦੇ ਹਾਂ ਅਸੀਂ।
ਇਹਦਾ ਕੀ ਮਤਲਬ ਹੈ ਜੱਸੀ? ਇਹ ਕਿਵੇਂ ਹੋ ਸਕਦਾ ਹੈ? ਇਹ ਲੋਕ ਨਾ, ਮੇਰੀ ਗੱਲ ਸੁਣ, ਮੈਂ ਤੈਨੂੰ ਆਪਣੇ ਪੁੱਤਾਂ ਵਾਂਗੂ ਪਾਲਿਆ ਤੇ ਮੇਰੇ ਲਈ ਤੂੰ ਮੇਰਾ ਪੁੱਤ ਹੀ ਹੈ। ਜੇ ਜ਼ਮਾਨਾ ਨਾ ਸਾਡੇ ਰਿਸ਼ਤੇ ਨੂੰ ਇਸ ਨਜ਼ਰ ਨਾਲ ਦੇਖਦਾ ਹੈ, ਤਾਂ ਮੈਂ ਇਹ ਜ਼ਮਾਨੇ ਨੂੰ ਠੋਕਰ ਮਾਰਦੀ ਆ। ਨਹੀਂ ਲੋੜ ਮੈਨੂੰ ਇਸ ਦੁਨੀਆ ਦੀ। ਤੂੰ ਮੇਰਾ ਪੁੱਤ ਸੀ ਤੇ ਪੁੱਤ ਹੀ ਰਹੇਗਾ।